ਬਟਾਲਾ ਤੋਂ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਤਿੰਨ ਸੌ ਦੇ ਕਰੀਬ ਕੱਚੇ ਸਫਾਈ ਮੁਲਾਜ਼ਮਾਂ ਨੂੰ ਪੱਕੇ ਕੀਤਾ। ਇਸ ਮੌਕੇ ਸਫਾਈ ਸੇਵਕਾਂ ਨੇ MLA ਦਾ ਧੰਨਵਾਦ ਕੀਤਾ ਤੇ ਕਿਹਾ ਕਿ ਪਿਛਲੇ ਇਕੱਤੀ ਸਾਲਾਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਅਸੀਂ ਪੱਕੇ ਹੋਵਾਂਗੇ। ਅੱਜ ਸਾਡੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। MLA ਨੇ ਕਿਹਾ ਕਿ ਮੈਂ MLA ਬਣਨ ਤੋਂ ਪਹਿਲਾਂ ਹੀ ਸਫਾਈ ਸੇਵਕਾਂ ਨਾਲ ਵਾਅਦਾ ਕੀਤਾ ਸੀ ਕਿ MLA ਬਣ ਕੇ ਇਹਨਾਂ ਨੂੰ ਪੱਕੇ ਕਰਾਂਗੇ। ਅੱਜ ਮੈਂ ਦੋ ਸਾਲ ਦੀ ਮਿਹਨਤ ਕਰਕੇ ਇਹਨਾਂ ਨੂੰ ਪੱਕੇ ਕਰ ਦਿੱਤਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਇਹ ਜੀ ਅ, ਤਕਰੀਬਨ ਦੋ ਸੌ ਪਚਾਸੀ ਦੇ ਕਰੀਬ ਜਿਹੜੇ ਨੇ ਨੌਕਰੀਆਂ ਜਿਹੜੀਆਂ ਨੇ, ਇਹਨਾਂ ਨੂੰ ਨਿਯੁਕਤੀ ਪੱਤਰ ਜਿਹੜੇ ਦਿੱਤੇ ਜਾਣੇ ਆ ਔਰ ਸਾਰਾ ਹੀ ਅ, ਜਿਹੜੇ ਸਾਡੇ ਸਫਾਈ ਕਰਮਚਾਰੀ ਨੇ, ਉਹਨਾਂ ਦਾ ਜਿਹੜਾ ਕੰਮ ਜਿਹੜਾ ਵੀ ਉਹ ਅੱਜ ਨਿਯੁਕਤੀ ਪਰ
ਸੋ ਜਿਨ੍ਹਾਂ ਸਾਥੀਆਂ ਨੂੰ ਅਜੇ ਅਪਾਇੰਟਮੈਂਟ ਲੈਟਰ ਨਹੀਂ ਮਿਲੇ, MLA ਸਾਹਿਬ ਨੇ ਮੀਟਿੰਗ ਤੇ ਜਾਣਾ, ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ। ਸੋ ਬਾਕੀ ਸਾਥੀ ਕਾਰਪੋਰੇਸ਼ਨ ਦਫ਼ਤਰ ਜਾ ਕੇ ਆਪੋ ਆਪਣੇ ਅਪਾਇੰਟਮੈਂਟ ਲੈਟਰ ਲੈ ਸਕਦੇ ਆ।
ਲੰਬੇ ਸਮੇਂ ਤੋਂ ਲਟਕਿਆ ਦਾ ਸੀ।
ਇਹ ਜੀ ਘੱਟੋ ਘੱਟ ਨਹੀਂ ਤੇ ਇਕੱਤੀ ਸਾਲ ਤੋਂ ਇਹਨਾਂ ਦਾ ਕੰਮ ਲਟਕਿਆ ਸੀ ਜੀ।
ਸੋ ਦੁਬਾਰਾ ਫਿਰ ਬੇਨਤੀ ਹੈ ਕਿ ਜਿਨ੍ਹਾਂ ਸਾਥੀਆਂ ਨੂੰ
ਅੱਜ ਕਿੰਨੀ ਕੁ ਮਿਹਨਤ ਤੁਹਾਨੂੰ ਕਰਨੀ ਪਈ ਔਰ ਤੁਹਾਡੇ ਚਿਹਰੇ ਤੇ ਕਿੰਨੀ ਖੁਸ਼ੀ ਨਜ਼ਰ ਆ ਰਹੀ?
ਦੇਖੋ ਜੀ, ਮੈਨੂੰ ਅੱਜ ਇਸ ਗੱਲ ਦਾ ਮਾਣ ਹੈ, ਮੇਰੀ ਆਤਮਾ ਨੂੰ ਸਕੂਨ ਹੈ ਵੀ ਮੈਂ ਇਹਨਾਂ ਦੇ ਹੱਕ ਜਿਹੜੇ ਨੇ, ਜੋ ਇਹਨਾਂ ਦੀਆਂ ਮੰਗਾਂ ਸੀ, ਇਹਨਾਂ ਨੂੰ ਦਵਾਈਆਂ ਜੀ।
ਜਿਹੜੇ ਲੋਕ ਨਾਅਰੇ ਲਾਉਂਦੇ ਨਜ਼ਰ ਆਉਂਦੇ ਸੀ, ਅੱਜ ਤੁਹਾਡਾ ਨਾਮ ਲੈ ਕੇ ਅੱਥਰੂ ਸੁੱਟਦੇ ਵੀ ਨਜ਼ਰ ਆਏ।
ਦੇਖੋ ਜੀ, ਮੈਂ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਵੀ ਜਿਹਨੇ ਪਰਮਾਤਮਾ ਨੇ ਜਿਹਨੇ ਮੇਰੀ ਡਿਊਟੀ ਲਾਈ ਇਹਨਾਂ ਦਾ ਹੱਕ ਦਿਵਾਉਣ ਵਾਸਤੇ ਜੀ।
ਅਗਲੀ ਇਸ ਤੋਂ ਬਾਅਦ ਇਹਨਾਂ ਨੂੰ ਹੋਰ ਵੀ ਤੁਸੀਂ ਕਿਹਾ ਕਿ ਜਿਹੜੇ ਰਹਿ ਜਾਣਗੇ ਉਹ?
ਹਾਂ ਹਾਂ, ਦੇਖੋ, ਇਹ ਮੇਰਾ ਪਰਿਵਾਰ ਹੈ ਜੀ। ਜਿਹੜਾ ਰਹਿ ਜਾਊਗਾ, ਇਹ ਨਹੀਂ ਕੋਈ ਰਹਿ ਗਿਆ ਵਾ ਤੇ ਉਹਨੂੰ ਆਪਾਂ ਛੱਡ ਦੇਣਾ, ਨਾ ਨਾ, ਉਹ ਵੀ ਨਾਲ ਅਟੈਚ ਔਰ ਉਹਨਾਂ ਦੀ ਵੀ ਜਿਹੜੀਆਂ ਕਈ ਅਹ, ਅਹ, ਕਹਿ ਸਕਦੇ ਆ ਵੀ ਕਾਨੂੰਨ ਆ, ਜਿਹੜੀ ਉਹ ਕਾਨੂੰਨੀ ਧਾਰਾ ਨਹੀਂ ਪੂਰੇ ਕਰਦੇ, ਉਹਨਾਂ ਨੂੰ ਵੀ ਆਪਾਂ ਜਿਹੜਾ ਵਾ ਕਿਸੇ ਨਾ ਕਿਸੇ ਏਜੰਡੇ ਦੇ ਵਿੱਚ ਲੈ ਕੇ ਆਵਾਂਗੇ। ਇਹਨਾਂ ਦੇ ਚੁੱਲ੍ਹਿਆਂ 'ਚ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਦੀ ਇੱਕੋ ਗੱਲ ਹੈ, ਗਰੀਬ ਦੇ ਚੁੱਲ੍ਹੇ ਦੀ ਅੱਗ ਬਲਣੀ ਚਾਹੀਦੀ ਹੈ। ਇਹਨਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਆਪਾਂ ਜਗਾ ਕੇ ਰੱਖਣੀ ਹੈ।
ਰਾਜੂ ਜੀ, ਕਿੰਨਾ ਚਿਰ ਹੋ ਗਿਆ ਸੀ ਕੱਚੇ ਨੂੰ ਤੇ ਅੱਜ ਪੱਕੇ ਹੋ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਸ ਠੀਕ ਹੈ, ਬਾਕੀ ਬਾਅਦ ਚ ਦੇ ਸੋ MLA ਸਾਹਿਬ ਨੇ ਜਾਣਾ ਹੈ, ਬਾਕੀ ਅਪਾਇੰਟਮੈਂਟ ਲੈਟਰ ਵੀ ਦਿੱਤੇ ਜਾਣਗੇ ਸਾਰੇ ਅਧਿਕਾਰੀ ਸਾਹਿਬਾਨ ਅਤੇ ਆਗੂ ਸਾਹਿਬਾਨ ਇੱਥੇ ਹਨ।
ਅੱਜ ਬਹੁਤ ਵਧੀਆ ਲੱਗ ਬਹੁਤ ਵਧੀਆ ਲੱਗ ਰਿਹਾ ਕਿ ਚੌਵੀਆਂ ਸਾਲਾਂ ਬਾਅਦ ਅਸੀਂ ਪੱਕੇ ਹੋਏ ਆ। ਸਾਨੂੰ ਬਹੁਤ ਵਧੀਆ MLA ਸਾਹਿਬ ਨੇ ਅੱਜ ਕੀਤਾ, ਬਹੁਤ ਵਧੀਆ ਲੱਗਾ ਜੀ ਸਾਨੂੰ ਅੱਜ।
ਤੇ ਅੱਜ ਜਿਹੜੀ ਕਾਰਪੋਰੇਸ਼ਨ 'ਚ ਹਮੇਸ਼ਾ ਹੀ ਪ੍ਰਦਰਸ਼ਨ ਤੇ ਜਿੰਦਰੇ ਨਜ਼ਰ ਆਉਂਦੇ ਸੀ, ਅੱਜ
ਸ਼ਕਤੀ ਦੇਵੀ, ਕੇਵਲ ਕ੍ਰਿਸ਼ਨ,
ਮੈਨੂੰ ਅੱਜ ਵੀ ਯਾਦ ਹੈਗਾ ਜੀ, ਮਾਨਯੋਗ MLA ਸ਼ੈਰੀ ਕਲਸੀ ਜੀ ਨੇ ਅੱਜ ਤੋਂ ਦੋ ਸਾਲ ਪਹਿਲਾਂ ਇਹਨਾਂ ਨੇ ਇੱਕ ਧਰਨਾ ਲਾਇਆ ਸੀ ਕਾਰਪੋਰੇਸ਼ਨ ਦਫ਼ਤਰ ਜੀ, ਤੇ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਏਗੀ ਔਰ ਮੇਰਾ ਸਭ ਤੋਂ ਪਹਿਲਾ ਕੰਮ ਇਹ ਹੋਏਗਾ ਵੀ ਜਿੰਨੇ ਵੀ ਸਫਾਈ ਕਰਮਚਾਰੀ ਨੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇਗਾ।
ਕੇਵਲ ਕ੍ਰਿਸ਼ਨ ਜੀ, ਸੁਨੀਲ ਸ਼ਰਮਾ,
ਔਰ ਮੈਂ ਸੋਚਦਾ ਪਿਆ ਵੀ ਅੱਜ ਉਹਨਾਂ ਨੇ ਆਪਣਾ ਪੂਰਾ ਦਾ ਵਾਅਦਾ ਕੀਤਾ ਆ।
ਸੁਨੀਲ ਸ਼ਰਮਾ,
ਮੈਂ MLA ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ ਔਰ ਆਪਣੇ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਵੀ ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਸਾਡੇ ਬਟਾਲੇ ਦੇ ਤਿੰਨ ਸੌ ਸਫਾਈ ਕਰਮਚਾਰੀਆਂ ਨੂੰ ਪੱਕਿਆ ਕੀਤਾ ਹੈਗਾ ਜੀ।
ਸਾਜਨ ਭੱਟੀ ਪੁੱਤਰ ਦੇਵੀ ਦਾਸ ਜੀ, ਸਾਜਨ ਭੱਟੀ।
ਧੰਨਵਾਦ ਜੀ।